ਦੁਬਾਰਾ ਹੀ ਬੋਲ ਫਿਰ ਸਾਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ Fit With Manpreet. ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ, ਮੇਰਾ ਜਿਹੜਾ ਇਹ ਚੈਨਲ ਬਣਾਇਆ ਹੋਇਆ Fit With Manpreet, ਇਹ ਜਸਟ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ ਬਣਾਇਆ ਹੋਇਆ। ਇਹਦੇ ਨਾਲ ਮੈਂ ਤੁਹਾਨੂੰ ਤੁਹਾਨੂੰ ਜਿਹੜਾ ਹੈਗਾ ਮੈਂ ਆਪਦੀ ਜਰਨੀ ਸ਼ੇਅਰ ਕਰ ਰਹੀ ਹਾਂ, ਆਪਣਾ ਐਕਸਪੀਰੀਅੰਸ, ਜੋ ਜੋ ਚੀਜ਼ ਮੈਨੂੰ ਪਤਾ ਗਈ, ਠੀਕ ਹੈ, ਜੋ ਜੋ ਚੀਜ਼ ਮੈਂ ਕੀਤੀ ਹੋਈ ਆ, ਮੈਂ ਉਹ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਇਹਨੂੰ ਫੋਲੋ ਕਰਨਾ ਨਹੀਂ ਕਰਨਾ ਉਹ ਤੁਹਾਡੀ ਮਰਜ਼ੀ ਆ, ਠੀਕ ਹੈ। ਕਿਉਂਕਿ ਦੇਖੋ, ਜੇ ਤੁਸੀਂ ਕਿਸੇ ਡਾਕਟਰ ਦੀ ਰਾਏ ਲੈਣੀ ਹੈ, ਤੁਸੀਂ ਡਾਕਟਰ ਦੀ ਵੀ ਲੈ ਸਕਦੇ ਹੋ, ਬਟ ਜੇ ਤੁਸੀਂ ਇਹਨੂੰ ਫੋਲੋ ਕਰਨਾ ਉਹ ਵੀ ਤੁਹਾਡੀ ਮਰਜ਼ੀ ਆ, ਤੁਸੀਂ ਨਹੀਂ ਫੋਲੋ ਕਰਨਾ, ਇੱਦਾਂ ਦੇਖ ਕੇ ਸਕਿਪ ਕਰਨਾ ਉਹ ਵੀ ਤੁਹਾਡੀ ਮਰਜ਼ੀ ਆ, ਠੀਕ ਹੈ। ਬਟ ਮੈਨੂੰ ਮੇਰੇ ਕਾਫੀ ਸਾਰੇ ਜਿਹੜੇ ਸਬਸਕ੍ਰਾਈਬਰ ਸੀਗੇ, ਮੇਰੇ ਕਾਫੀ ਸਾਰੇ ਫੋਲੋਵਰ ਸੀਗੇ, ਉਹਨਾਂ ਦੀ ਡਿਮਾਂਡ ਸੀਗੀ ਮੈਂ ਮੈਂ ਆਪਦੀ ਜਰਨੀ ਇੱਕ ਚੈਨਲ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਮੈਂ ਆਪਣਾ ਜਿਹੜਾ ਇਹ Fit With Manpreet ਵਾਲਾ ਚੈਨਲ ਆ ਉਹ ਬਣਾਇਆ ਸੀ। ਪਿਛਲੇ ਦੋ ਸਾਲਾਂ ਤੋਂ ਮੈਨੂੰ ਕਾਫੀ ਕਮੈਂਟ ਆ ਰਹੇ ਸੀ, ਤਾਂ ਹੀ ਆਪਾਂ ਬਣਾਇਆ ਸੀ ਵੀ ਜਿੰਨੀ ਵੀ ਮੇਰੀ ਪਰਸਨਲ ਜਿਹੜੀ ਹੈਗੀ ਆ, ਠੀਕ ਹੈ, ਜਰਨੀ ਰਹੀ ਹੋਊਗੀ ਫੈਟ ਟੂ ਫਿਟ, ਜਾਂ ਜਿੰਨੀ ਮੈਨੂੰ ਨੌਲੇਜ ਹੋਊਗੀ, ਠੀਕ ਹੈ, ਮੈਂ ਉਹ ਸਾਰੀ ਜਿਹੜੀ ਸ਼ੇਅਰ ਕਰੂੰਗੀ ਇਸ ਚੈਨਲ ਦੇ ਦੌਰਾਨ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ। ਮੇਰਾ ਪਰਸਨਲ ਐਕਸਪੀਰੀਅੰਸ ਆ, ਸੋ ਫੋਲੋ ਕਰਨਾ ਨਹੀਂ ਕਰਨਾ ਇਹ ਤੁਹਾਡੀ ਮਰਜ਼ੀ ਆ। ਮੈਂ ਕੋਈ ਡਾਕਟਰ ਨਹੀਂ ਹੈਗੀ, ਮੈਂ ਕੋਈ ਡਾਈਟ ਪਲਾਨ ਨਹੀਂ ਦਿੰਦੀ ਹੈਗੀ, ਠੀਕ ਹੈ। ਬਟ ਹਾਂ, ਇਹ ਹੈਗਾ ਗਾ ਵੀ ਮੈਂ ਤਿੰਨ ਚਾਰ ਸਾਲ ਜਿੰਮ ਕੀਤੀ ਹੋਈ ਆ, ਠੀਕ ਆ, ਥੋੜ੍ਹੀ ਬਹੁਤ ਇਸ ਚੀਜ਼ 'ਤੇ ਸਟੱਡੀ ਵੀ ਕੀਤੀ ਹੋਈ ਆ ਅਤੇ ਹਮੇਸ਼ਾ ਜਿੰਨਾ ਕੁ ਦੱਸਿਆ ਗਾ ਕੋਸ਼ਿਸ਼ ਕੀਤੀ ਹੋਈ ਆ ਵੀ ਕੁਛ ਗਲਤ ਨਾ ਦੱਸਾਂ। ਕਈਆਂ ਨੂੰ ਇਸ ਚੀਜ਼ ਦਾ ਫਾਇਦਾ ਵੀ ਹੋ ਸਕਦਾ, ਬਟ ਹੋ ਸਕਦਾ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਉਹ ਚੀਜ਼ ਬੰਦਾ ਇਹ ਫੋਲੋ ਕਰੇ, ਨੁਕਸਾਨ ਵੀ ਹੋ ਸਕਦਾ। ਤਾਂ ਉਹ ਤੁਸੀਂ ਆਪਣੇ ਡਾਕਟਰ ਨਾਲ ਕੰਸਰਨ ਕਰਕੇ ਵੀ ਤੁਹਾਨੂੰ ਇਹ ਪ੍ਰੋਬਲਮ ਆ, ਤੁਸੀਂ ਇਹ ਚੀਜ਼ ਫੋਲੋ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ, ਠੀਕ ਹੈ। ਮਾਈ ਪਰਸਨਲ ਐਕਸਪੀਰੀਅੰਸ, ਫੋਲੋ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਹੈ। ਬਾਕੀ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਤਾਂ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਹਾਂਜੀ, ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਪਿਛਲੀ ਵੀਡੀਓ ਦੇ ਵਿੱਚ ਮੈਂ ਕਿਹਾ ਸੀਗਾ ਵੀ ਸਭ ਤੋਂ ਜ਼ਿਆਦਾ ਕਮੈਂਟ ਜਿਹੜੀ ਚੀਜ਼ ਤੇ ਆਉਣਗੇ, ਆਪਾਂ ਨੈਕਸਟ ਵੀਡੀਓ ਉਹੀ ਲੈ ਕੇ ਆਵਾਂਗੇ। ਤਾਂ ਸਭ ਤੋਂ ਜ਼ਿਆਦਾ ਕਮੈਂਟ ਸੀਗੇ ਫੇਸ ਦੀ ਫੈਟ ਨੂੰ ਘੱਟ ਕਰਨਾ, ਕਿਉਂਕਿ ਵੈਸੇ ਤਾਂ ਆਪਾਂ ਨਾਰਮਲ ਕਈ ਵਾਰ ਆਪਣੀ ਬਾਡੀ ਸਹੀ ਹੁੰਦੀ ਆ, ਆਪਣੀ ਜਿਹੜੀ ਫੈਟ ਆ ਉਹ ਸਹੀ ਹੁੰਦੀ ਆ, ਬਾਡੀ ਹੁੰਦੀ ਆ, ਠੀਕ ਆ, ਸਹੀ ਹੁੰਦੀ ਆ, ਜ਼ਿਆਦਾ ਫੈਟ ਨਹੀਂ ਹੁੰਦੀ, ਨਾਰਮਲ ਹੁੰਦੀ ਆ, ਨਾ ਮੋਟੇ ਹੁੰਦੇ ਆ ਨਾ ਪਤਲੇ ਹੁੰਦੇ ਆ, ਠੀਕ ਹੈ। ਬਟ ਜਿਹੜਾ ਆਪਣਾ ਫੇਸ ਹੁੰਦਾ, ਆਪਣਾ ਮੂੰਹ ਹੁੰਦਾ, ਉਹ ਬਹੁਤ ਮੋਟਾ ਹੁੰਦਾ, ਗੱਲ੍ਹਾਂ ਬਹੁਤ ਮੋਟੀਆਂ ਹੋ ਜਾਂਦੀਆਂ ਨੇ, ਠੀਕ ਆ, ਕਾਫੀ ਹੈਲਦੀ ਹੁੰਦਾ, ਜਿਹੜੀ ਇਹ ਡਬਲ ਚਿੰਨ ਆ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ, ਜਿਵੇਂ ਮੇਰਾ ਸੀਗਾ।
ਕਾਲਜ ਟਾਈਮ ਮੈਂ ਮੈਂ ਸੀਗੀ ਜਿਹੜੀ, ਠੀਕ ਹੈ, ਮੇਰੀ ਜਿਹੜੀ ਇੱਥੋਂ ਲੈ ਕੇ ਨੀਚੇ ਤੱਕ ਬਾਡੀ ਸੀਗੀ ਉਹ ਸਹੀ ਸੀਗੀ, but according to my body weight ਮੇਰਾ ਫੇਸ ਸੀਗਾ ਜਿਹੜਾ ਉਹ ਬਹੁਤ ਜ਼ਿਆਦਾ ਹੈਵੀ ਹੋ ਗਿਆ ਸੀਗਾ ਅਤੇ ਜਿਹੜਾ ਫੇਸ ਦਾ ਮੋਟਾਪਾ ਸੀਗਾ ਉਹ ਜ਼ਿਆਦਾ ਲੱਗ ਰਿਹਾ ਸੀ। ਉਹਦੇ ਕਰਕੇ ਮੈਂ ਜੇ ਫੋਟੋ ਵਗੈਰਾ ਖਿਚਵਾਉਂਦੀ ਸੀ ਜਾਂ ਕੋਈ ਵੀਡੀਓ ਸੀ, ਫੋਟੋ ਸੀ, ਹੈ ਨਾ, ਉਹਦੇ ਵਿੱਚ ਮੈਂ ਬਹੁਤ ਮੋਟੀ ਲੱਗਦੀ ਹੁੰਦੀ ਸੀ ਅਤੇ ਮੇਰਾ ਦਿਲ ਵੀ ਨਹੀਂ ਸੀ ਕਰਦਾ ਹੁੰਦਾ ਵੀ ਮੈਂ ਕੋਈ ਫੋਟੋ ਕਰਾਂ ਜਾਂ ਕੋਈ ਵੀਡੀਓ ਬਣਾਵਾਂ, ਠੀਕ ਹੈ, ਕਿਉਂਕਿ ਫੇਸ ਕਾਫੀ ਵੱਡਾ ਲੱਗਦਾ ਹੁੰਦਾ ਸੀਗਾ ਤਾਂ ਕਰਕੇ। ਤਾਂ ਉਸੇ ਤਰੀਕੇ ਨਾਲ ਤੁਹਾਨੂੰ ਵੀ ਸ਼ਾਇਦ ਇਹ ਪ੍ਰੋਬਲਮ ਹੋਵੇ, ਤਾਂ ਤੁਸੀਂ ਜਿੱਦਾਂ ਮੈਂ ਜਿਹੜੀ ਚੀਜ਼ ਫੋਲੋ ਕੀਤੀ ਸੀ, ਮੈਂ ਆਪਦਾ ਫੇਸ ਪਤਲਾ ਕੀਤਾ ਸੀ, ਤੁਸੀਂ ਵੀ ਕਰ ਸਕਦੇ ਹੋ। ਹਾਲਾਂਕਿ ਹੁਣ ਆਹ ਚੱਲਦੀ ਵੀਡੀਓ ਦੇ ਵਿੱਚ ਵੀ ਮੇਰਾ ਫੇਸ ਥੋੜ੍ਹਾ ਜਿਹਾ ਹੈਵੀ ਲੱਗਦਾ ਹੋਊ, ਭਾਰਾ ਲੱਗਦਾ ਹੋਣਾ, ਮੋਟਾ ਲੱਗਦਾ ਹੋਣਾ, ਬਟ ਰੀਅਲ ਲਾਈਫ 'ਤੇ ਜੇ ਜੇ ਰੀਅਲ ਲਾਈਫ ਵਿੱਚ ਤੁਸੀਂ ਮੈਨੂੰ ਮਿਲੋਗੇ ਤਾਂ ਮੇਰਾ ਫੇਸ ਪਤਲਾ ਲੱਗਦਾ ਹੈ ਨਾ ਬੇਅੰਤ? ਵੀਡੀਓ ਨਾਲੋਂ ਮੇਰਾ ਫੇਸ ਥੋੜ੍ਹਾ ਜਿਹਾ ਪਤਲਾ ਲੱਗਦਾ। ਵੀਡੀਓ ਦੇ ਵਿੱਚ ਕਈ ਵਾਰ ਜ਼ੂਮ ਕਰ ਲੈਂਦੇ ਹਾਂ ਆਪਾਂ ਨੇੜਿਓਂ ਦੂਰੋਂ, ਤਾਂ ਇਫੈਕਟ ਹੁੰਦਾ ਗਾ ਕੈਮਰੇ ਦਾ, ਫਰਕ ਪੈ ਜਾਂਦਾ, ਬਟ ਰੀਅਲ ਦੇ ਵਿੱਚ ਮੇਰਾ ਫੇਸ ਆ ਜਿਹੜਾ ਤੁਹਾਨੂੰ ਪਤਲਾ ਲੱਗੂਗਾ। ਹੁਣ ਤਾਂ ਜਿਵੇਂ ਜੁਝਾਰ ਤੋਂ ਬਾਅਦ ਜਿਵੇਂ ਮੇਰਾ weight ਵੱਧ ਗਿਆ ਸੀ, ਥੋੜ੍ਹਾ ਜਿਹਾ ਫੇਸ ਮੋਟਾ ਵੀ ਹੋ ਗਿਆ ਸੀਗਾ ਦੁਬਾਰੇ, ਬਟ ਮੈਂ ਐਕਸਰਸਾਈਜ਼ ਕਰਕੇ ਇਹਨੂੰ ਸਹੀ ਕੀਤਾ ਗਾ, ਠੀਕ ਹੈ। ਕੁਝ ਕੁ ਐਕਸਰਸਾਈਜ਼ਾਂ ਨੇ ਅਤੇ ਕੁਝ ਕੁ ਨੁਸਖੇ ਆ ਜਿਹੜੇ ਆਪਾਂ ਘਰੇ ਬੈਠ ਕੇ, ਠੀਕ ਹੈ, ਜੇ ਆਪਾਂ ਬਾਡੀ ਦਾ weight ਵੀ ਘਟਾ ਰਹੇ ਹਾਂ, ਵੀ ਬਾਡੀ ਦਾ weight ਤਾਂ ਪਤਾ ਨਹੀਂ ਅੱਜ ਟਰਾਈ ਕਰ ਰਹੇ ਹਾਂ, ਮਹੀਨੇ ਨੂੰ ਘਟੇ, ਦੋ ਮਹੀਨਿਆਂ ਨੂੰ ਘਟੇ, ਪਰ ਉਹਦੇ ਨਾਲ ਸਾਡੇ ਫੇਸ ਦੀ ਬਿਊਟੀ ਵੀ ਬਣੀ ਰਹੇ, ਸਾਡਾ ਫੇਸ ਸੋਹਣਾ ਲੱਗਦਾ ਹੋਵੇ, ਠੀਕ ਆ, ਤਾਂ ਉਹਦੇ ਦੌਰਾਨ ਤੁਸੀਂ ਇਹ ਵਾਲੀ ਜਿਹੜੀ ਚੀਜ਼ ਆ ਉਹ ਫੋਲੋ ਕਰ ਸਕਦੇ ਹੋ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਪਹਿਲ ਤੇ ਪਹਿਲੇ ਸਟੈਪ 'ਤੇ ਜਾਂਦੇ ਹਾਂ। ਹਾਂਜੀ, ਫਸਟ ਸਟੈਪ ਹੈਗਾ, ਪਹਿਲਾਂ ਤਾਂ ਤੁਸੀਂ ਡੇਲੀ ਰਾਤ ਨੂੰ ਇੱਕ ਤਾਂ ਮੋਇਸਚਰਾਈਜ਼ਰ ਲੈ ਲਓ। ਮੋਇਸਚਰਾਈਜ਼ਰ ਕੋਈ ਵੀ ਵਧੀਆ ਮੋਇਸਚਰਾਈਜ਼ਰ ਲੈਣਾ ਗਾ, ਠੀਕ ਆ, ਸਸਤਾ ਦੇਖ ਕੇ ਮੋਇਸਚਰਾਈਜ਼ਰ ਨਾ ਲਿਓ, ਪੂਰਾ ਵਧੀਆ ਮੋਇਸਚਰਾਈਜ਼ਰ ਹੋਣਾ ਗਾ, ਚਾਹੇ ਤੁਸੀਂ ਡਾਕਟਰ ਦੀ ਸਲਾਹ ਨਾਲ ਲੈ ਲਿਓ, ਵਧੀਆ ਮੋਇਸਚਰਾਈਜ਼ਰ ਹੋਣਾ ਚਾਹੀਦਾ ਤੁਹਾਡੇ ਕੋਲ, ਠੀਕ ਹੈ। ਸੈਕਿੰਡ 'ਤੇ ਤੁਸੀਂ ਲੈ ਲਓ ਐਲੋਵੀਰਾ ਜੈਲ, ਵਧੀਆ ਕੰਪਨੀ ਦੀ ਐਲੋਵੀਰਾ ਜੈਲ ਲੈ ਲਓ। ਦੋਨਾਂ ਨੂੰ, ਠੀਕ ਹੈ, ਮਿਕਸ ਕਰ ਲਓ ਆਪਣੀ ਹਥੇਲੀ 'ਤੇ, ਪੂਰੀ ਚੰਗੀ ਤਰੀਕੇ ਨਾਲ ਮਿਕਸ ਕਰਕੇ, ਠੀਕ ਹੈ, ਹਥੇਲੀ 'ਤੇ ਲਗਾ ਕੇ ਫਿਰ ਪ੍ਰੋਪਰ ਮਸਾਜ ਕਰਨੀ ਹੈ ਤੁਸੀਂ ਐਂਟੀ ਕਲੋਕਵਾਈਜ਼, ਠੀਕ ਹੈ, ਇੱਦਾਂ ਇੱਦਾਂ ਵੀਹ ਸੈਕਿੰਡ ਕਰਕੇ, ਫਿਰ ਪੰਜ ਸੈਕਿੰਡ ਰੈਸਟ, ਫਿਰ ਵੀਹ ਸੈਕਿੰਡ, ਫਿਰ ਪੰਜ ਸੈਕਿੰਡ ਰੈਸਟ, ਫਿਰ ਵੀਹ ਸੈਕਿੰਡ, ਠੀਕ ਹੈ। ਤਿੰਨ ਵਾਰ ਤੁਸੀਂ ਇਹ ਕਰਨਾ ਗਾ ਰਾਤ ਨੂੰ, ਹਰ ਰੋਜ਼ ਡੇਲੀ, ਠੀਕ ਹੈ। ਇਸ ਤਰੀਕੇ ਨਾਲ ਜਿਹੜੀ ਤੁਹਾਡੀ ਆ ਫੈਟ ਆ, ਇਹ ਨਾ ਜਿਹੜੀ ਨੀਚੇ ਨੂੰ ਢਲਕਦੀ ਹੋਊਗੀ, ਇਹ ਸਹੀ ਹੋ ਜੂਗੀ, ਠੀਕ ਹੈ, ਤੇ ਨਾਲੇ ਜਿਹੜਾ ਆਹ ਵਾਲੀ ਫੈਟ ਆ ਇਹ ਵੀ ਕਵਰ ਹੋ ਜੂਗੀ। Then second step ਆ, ਸੇਮ ਮੋਇਸਚਰਾਈਜ਼ਰ ਤੇ ਐਲੋਵੀਰਾ ਜੈਲ ਨਾਲ ਤੁਸੀਂ ਕੀ ਕਰਨਾ, ਦੋਨੋਂ ਫਿੰਗਰਸ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੰਜ ਸੈਕਿੰਡ ਦੀ ਰੈਸਟ, ਫਿਰ ਦਸ ਵਾਰ, ਫਿਰ ਪੰਜ ਸੈਕਿੰਡ ਦੀ ਰੈਸਟ, ਫਿਰ ਦਸ ਸੈਕਿੰਡ ਕਰਨਾ, ਠੀਕ ਹੈ। ਥ੍ਰੀ ਟਾਈਮ ਇਹ ਕਰਨਾ। Then ਇਸ ਤੋਂ ਬਾਅਦ, ਠੀਕ ਹੈ, ਐਂਟੀ ਕਲੌਕ, ਕਲੌਕ, ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਇਹ ਮਸਾਜ ਕਰਨੀ ਆ। ਇਹ ਵੀ ਸੇਮ ਟੈਨ ਟਾਈਮਸ, ਫਿਰ ਪੰਜ ਸੈਕਿੰਡ ਦੀ ਰੈਸਟ, ਫਿਰ ਟੈਨ ਟਾਈਮ ਕਰਨੀ। ਕਾਹਦੇ ਨਾਲ ਆ? Moisturiser plus aloe vera gel. ਤੇ ਜੇ ਤੁਹਾਡੇ ਘਰੇ ਐਲੋਵੀਰਾ ਲੱਗਿਆ ਹੋਇਆ ਤਾਂ ਤੁਸੀਂ ਉਹਨੂੰ ਵੀ ਮਿਕਸ ਕਰ ਸਕਦੇ ਹੋ। ਤੇ ਇੱਕ ਚੀਜ਼ ਹੋਰ ਦੱਸਦਾ, ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡਾ ਚਿਹਰਾ ਚਮਕਦਾ ਰਹੇ, ਠੀਕ ਹੈ, ਗਲੋ ਕਰੇ, ਵਧੀਆ ਫੇਸ ਗਲੋ ਕਰੇ, ਠੀਕ ਹੈ, ਤੁਹਾਡਾ ਹੁਣ ਸਕਿਨ ਪੂਰੀ ਸਾਫ਼ ਆ ਬਟ ਤੁਹਾਡਾ ਗਲੋ ਨਹੀਂ ਰਿਹਾ ਫੇਸ ਤੇ ਜਾਂ ਕੁਛ, ਠੀਕ ਹੈ, ਫੇਸ ਤੇ ਪਿੰਪਲਸ ਜ਼ਿਆਦਾ ਹੋ ਰਹੇ ਆ, ਇਹ ਵੀ ਮੈਨੂੰ ਚੀਜ਼ ਪੁੱਛੀ, ਕਿਉਂਕਿ ਮੇਰੇ ਨਾ ਪਿੰਪਲਸ ਬਹੁਤ ਘੱਟ ਆ ਗਏ ਫੇਸ ਤੇ, ਹੁਣ ਨਹੀਂ ਹੋ ਰਹੇ। ਬਟ ਜੇ ਕਿਸੇ ਦੀ ਸਟਾਰਟਿੰਗ ਹੋ ਰਹੀ ਹੈ ਬਈ, ਤਾਂ ਜਿਹੜਾ ਘਰੇ ਆਪਣਾ ਨੈਚੁਰਲ ਐਲੋਵੀਰਾ ਹੁੰਦਾ ਨਾ, ਆਪਾਂ ਘਰੇ ਬੀਜਦੇ ਹਾਂ ਜਿਹੜਾ, ਠੀਕ ਹੈ, ਘਰੇ ਹੁੰਦਾ ਗਾ, ਉਹ ਤੁਸੀਂ ਰਾਤ ਨੂੰ ਨਾ ਆਪਦੇ ਫੇਸ ਤੇ ਲਗਾ ਕੇ ਪਿਆ ਕਰੋ। ਦੋ ਕੁ ਮਿੰਟ ਦੀ ਮਸਾਜ ਕਰਕੇ ਫੇਸ ਤੇ ਲਗਾ ਕੇ ਸਵੇਰੇ ਫੇਸ ਵਾਸ਼ ਕਰਿਓ, ਠੀਕ ਹੈ, ਤੁਸੀਂ ਸੱਚੀ ਕਹੋਗੇ ਬਹੁਤ ਗਲੋ ਆਉਂਦਾ ਗਾ ਇਹਦੇ ਨਾਲ, ਠੀਕ ਹੈ। ਮੇਰਾ ਤਾਂ ਹੁਣ ਜਿਵੇਂ ਸ਼ਡਿਊਲ ਹੀ ਇੰਨਾ ਜ਼ਿਆਦਾ ਬਿਜੀ ਚੱਲਣ ਲੱਗ ਗਿਆ ਵੀ ਨਹੀਂ ਉਹ ਚੀਜ਼ ਹੁੰਦੀ। ਬਾਕੀ ਮੇਰੀ ਮੈਡੀਸਨ ਚੱਲ ਰਹੀ ਹੈ ਬਲੈਮਿਸ ਦੀ, ਛਾਈਆਂ ਦੀ, ਠੀਕ ਆ, ਮੈਂ ਇਹ ਚੀਜ਼ ਫੋਲੋ ਨਹੀਂ ਕਰ ਸਕਦੀ। ਬਟ ਜਿਨ੍ਹਾਂ ਨੂੰ ਐਲੋਵੀਰਾ ਤੋਂ ਕੋਈ ਐਲਰਜੀ ਨਹੀਂ ਹੈਗੀ, ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਜ਼ਰੂਰ ਫੋਲੋ ਕਰ ਸਕਦੇ ਹੋ, ਠੀਕ ਹੈ। ਜੇ ਕਰਨਾ ਹੋਇਆ ਤਾਂ ਤੁਸੀਂ ਕਰ ਸਕਦੇ ਹੋ, ਜੇ ਟਰਾਈ ਕਰਨਾ ਗਾ। ਤੇ ਹਾਂਜੀ ਬਈ, ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਜਿਹੜੀ ਮਸਾਜ ਆ ਇਹ ਤੁਸੀਂ ਓਨੇ ਟਾਈਮ ਤੱਕ ਕਰਨੀ ਆ ਜਿੰਨਾ ਟਾਈਮ ਮੋਇਸਚਰਾਈਜ਼ਰ ਆ ਜਿਹੜਾ ਉਹ ਪ੍ਰੋਪਰ ਚੰਗੇ ਤਰੀਕੇ ਨਾਲ ਫੇਸ ਦੇ ਵਿੱਚ ਅਬਜ਼ਰਵ ਨਹੀਂ ਹੋ ਜਾਂਦਾ, ਠੀਕ ਹੈ, ਇਹ ਗੱਲ ਜ਼ਰੂਰ ਧਿਆਨ 'ਚ ਰੱਖਿਓ। ਸੈਕਿੰਡ ਜਿਹੜੀ ਤੁਸੀਂ ਐਕਸਰਸਾਈਜ਼ ਕਰਨੀ ਆ, ਠੀਕ ਹੈ, ਇੰਗਲਿਸ਼ ਦੇ ਦੋ ਵਰਡ, ਕੋਈ ਵੀ ਦੋ ਵਰਡ ਲੈ ਲਓ, ਚਾਹੇ ਐਕਸੋ ਲੈ ਲਓ, ਠੀਕ ਹੈ, ਚਾਹੇ ਲੈ ਲਿਓ ਯੂ ਯੇ, ਠੀਕ ਹੈ, ਇਹ ਲੈ ਸਕਦੇ ਹੋ। ਇਹ ਐਕਸਰਸਾਈਜ਼ ਹੈ ਇੱਕ, ਜਿਵੇਂ ਦੇਖੋ X O X O X O X O X O X O X O, ਠੀਕ ਹੈ, ਜਿਵੇਂ ਯੇ ਯੂ ਯੇ ਯੂ ਯੇ ਯੂ ਯੇ ਯੂ ਯੇ ਯੂ ਯੇ ਯੂ, ਜਿਵੇਂ ਹੋ ਗਿਆ ਮੈਂ ਤੂੰ ਮੈਂ ਤੂੰ ਮੈਂ ਤੂੰ। ਇਹ ਤੁਸੀਂ ਦੋ ਵਰਡ ਕੋਈ ਵੀ ਲੈ ਕੇ ਇਹ ਵਾਲੀ ਐਕਸਰਸਾਈਜ਼ ਕਰਨੀ ਹੈ, ਠੀਕ ਹੈ। ਸਮਾਈਲ, ਠੀਕ ਹੈ। ਇਹ ਵਾਲੀ ਐਕਸਰਸਾਈਜ਼ ਕਰਨੀ, ਦੇਖੋ, X U X O X O X O X O X O X O। ਇਹ ਤੀਹ ਟਾਈਮ ਕਰਕੇ ਫਿਰ ਪੰਜ ਸੈਕਿੰਡ ਦੀ ਰੈਸਟ, ਫਿਰ ਤੀਹ ਟਾਈਮਸ ਕਰਕੇ ਡੇਲੀ ਤੁਸੀਂ ਇਹ ਚੱਲਦੇ ਫਿਰਦੇ ਵੀ ਕਰ ਸਕਦੇ ਹੋ ਤੁਸੀਂ, ਜ਼ਰੂਰੀ ਨਹੀਂ ਇਹਦੇ ਲਈ ਕੋਈ ਟਾਈਮ ਆ, ਕਦੋਂ ਵੀ ਕਰ ਸਕਦੇ ਹੋ, ਬਟ ਡੇਲੀ ਤੁਹਾਨੂੰ ਇਹ ਚੀਜ਼ ਕਰਨੀ ਪਊਗੀ। ਇਹਦੇ ਨਾਲ ਜਿਹੜੀ ਆਹ ਫੈਟ ਆ ਨਾ, ਇਹਦੇ ਵਿੱਚ ਖਿੱਚ ਪਊਗੀ ਤੇ ਇਹ ਘਟਣੀ ਸਟਾਰਟ ਹੋ ਜੂਗੀ। ਜਿਹੜਾ ਗੱਲਾਂ ਨੇ ਆ ਗੁੱਲੂ ਮੁੱਲੂ ਲੱਗਦੇ ਹੁੰਦੇ ਆ ਆਪਾਂ, ਇਹ ਥੋੜ੍ਹਾ ਜਿਹਾ ਘੱਟ ਜਾਂਦਾ, ਠੀਕ ਆ। ਚੀਕਸ ਦੀ ਫੈਟ ਆ ਜਿਹੜੀ, ਇਹ ਘੱਟ ਜਾਂਦੀ ਹੈ ਤੇ ਜਿਹੜੀ ਆਹ ਵਾਲੀ ਫੈਟ ਆ ਇਹ ਵੀ ਘੱਟ ਜਾਂਦੀ ਹੈ, ਇਹਦੇ ਨਾਲ ਰਿਕਵਰ ਹੋ ਜਾਂਦਾ। ਤੀਸਰੀ, ਥਰਡ ਨੰਬਰ ਤੇ ਤੁਸੀਂ ਹੱਸਣਾ ਗਾ, ਪੂਰਾ ਲਾਫ ਕਰਨਾ ਗਾ, ਠੀਕ ਆ। ਕੋਈ ਵੀ ਤੁਸੀਂ ਕੁਛ ਵੀ ਲਗਾ ਲਓ, ਚਾਹੇ ਯੋਗਾ ਲਗਾ ਲਿਓ, ਠੀਕ ਹੈ, ਟੈਲੀਵਿਜ਼ਨ 'ਤੇ, ਫੋਨ 'ਤੇ, ਚਾਹੇ ਕੋਈ ਲਾਫਟਰ ਸ਼ੋਅ ਲਗਾ ਲਿਓ ਜਿਹਦੇ ਵਿੱਚ ਜ਼ਿਆਦਾ ਹਾਸੀ ਆਉਂਦੀ ਹੋਵੇ, ਹੱਸਣਾ ਗਾ ਤੁਸੀਂ ਜਿੰਨਾ। ਜਦੋਂ ਹੱਸੋਗੇ ਨਾਲੇ ਤਾਂ ਤੁਹਾਡੀ ਜਿਹੜੀਆਂ ਸਟਰੈਸ ਹੋਊਗੀ ਉਹ ਵੀ ਘੱਟ ਹੋਊਗੀ, ਠੀਕ ਹੈ, ਅਤੇ ਨਾਲੇ ਤੁਸੀਂ ਖੁਸ਼ ਰਹੋਗੇ, ਨਾਲੇ ਤੁਹਾਡਾ ਦਿਨ ਆ ਜਿਹੜਾ ਉਹ ਬਣ ਜਾਣਾ, ਠੀਕ ਹੈ। ਇਹ ਤੇ ਇਹਦੇ ਨਾਲ ਹੱਸਣ ਨਾਲ ਤਾਂ ਕਿੰਨੇ ਕੰਮ ਹੋ ਜਾਣਗੇ ਤੁਹਾਡੇ, ਹੈ ਨਾ। ਹੁਣ ਆਪਾਂ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਠੀਕ ਆ, ਉਹ ਹੈਗਾ ਗਾ ਜਿਵੇਂ ਆਪਾਂ ਛੋਟੇ ਹੁੰਦੇ ਛੋਟੇ ਜਵਾਕ ਮੱਛੀ ਮੂੰਹ ਨਹੀਂ ਬਣਾਉਂਦੇ ਹੁੰਦੇ ਐ, ਬਣਾ ਲਿਆ ਛੱਡਤਾ, ਦੇਖੋ ਬਣਾ ਲਿਆ ਛੱਡਤਾ। ਇਹਦੇ ਕਰਕੇ ਕੀ ਹੈ, ਜਿਹੜੀ ਆਹ ਵਾਲੀ ਫੈਟ ਆ ਇਹ ਘੱਟ ਹੁੰਦੀ ਆ ਤੇ ਜਿਹੜੀ ਆਪਣੀ ਡਬਲ ਚਿਨ ਆ ਇਹ ਵੀ ਕਵਰ ਹੁੰਦੀ ਆ, ਠੀਕ ਹੈ ਜੀ। ਇਹ ਵਾਲੀ ਐਕਸਰਸਾਈਜ਼ ਤੁਸੀਂ ਕਰ ਸਕਦੇ ਹੋ, ਤੁਰਦੇ ਫਿਰਦੇ ਕਦੋਂ ਵੀ ਕਰ ਸਕਦੇ ਹੋ, ਜਦੋਂ ਵੀ ਤੁਹਾਨੂੰ ਟਾਈਮ ਮਿਲੇ ਤੁਸੀਂ ਉਦੋਂ ਹੀ ਇਹ ਵਾਲੀ ਐਕਸਰਸਾਈਜ਼ ਹੈ ਜਿਹੜੀ ਉਹ ਕਰ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜਾ ਸਟ੍ਰੈਚ, ਮਤਲਬ ਜਾ ਜੌ ਆ ਜਿਹੜੀ, ਠੀਕ ਆ, ਉਹਨੂੰ ਸਟ੍ਰੈਚ ਕਰਨਾ ਆਪਾਂ। ਆਹ ਵਾਲੀ ਚੀਜ਼ ਨੂੰ ਉੱਪਰ ਸਟ੍ਰੈਚ ਕਰਨਾ। ਇਹਦੇ ਨਾਲ ਕੀ ਆ, ਇਹਨੂੰ ਉੱਪਰ ਨੂੰ ਕਰਕੇ ਸਟ੍ਰੈਚ ਕਰਿਓ ਇੱਦਾਂ, ਟੈਨ ਟਾਈਮ ਸਟ੍ਰੈਚ ਕੀਤਾ, ਇੱਥੋਂ ਤੁਹਾਡੀ ਖਿੱਚ ਪਊਗੀ ਆਹ ਵਾਲੀ ਚੀਜ਼ ਤੋਂ। ਜਿਨ੍ਹਾਂ ਦੇ ਆਹ ਵਾਲੀ ਚੀਜ਼ ਜ਼ਿਆਦਾ ਆ ਨਾ, ਬਹੁਤ ਤੇਜ਼ੀ ਨਾਲ ਘਟਦੀ ਹੈ ਇਹ ਵਾਲੀ ਐਕਸਰਸਾਈਜ਼ ਨਾਲ, ਜਿਨ੍ਹਾਂ ਦੇ ਆਹ ਵਾਲੀ ਚੀਜ਼ ਜ਼ਿਆਦਾ ਆ, ਠੀਕ ਹੈ। ਇਹ ਐਕਸਰਸਾਈਜ਼ ਕਰਨੀ ਹੈ ਟੈਨ ਟਾਈਮ, ਫਿਰ ਫਾਈਵ ਟਾਈਮ, ਜਿਹੜੇ ਫਾਈਵ ਸੈਕਿੰਡ ਹੈ ਉਹ ਰੈਸਟ ਕਰ ਲਿਓ, ਫਿਰ ਟੈਨ ਟਾਈਮ ਕਰ ਲਿਓ, ਠੀਕ ਹੈ। ਤੇ ਇੱਕ ਹੈਗੀ ਐਕਸਰਸਾਈਜ਼ this one, ਹਵਾ ਭਰਨੀ ਪਹਿਲਾਂ ਇੱਧਰਲੀ ਗੱਲ੍ਹ 'ਚ ਫਿਰ ਇੱਧਰਲੀ ਗੱਲ੍ਹ 'ਚ, ਠੀਕ ਹੈ।
ਇਹ ਵੀ ਸੇਮ ਦਸ ਦਸ ਵਾਰੀ ਕਰਨਾ, ਪੰਜ ਪੰਜ ਸੈਕਿੰਡ ਦੀ ਰੈਸਟ ਰੱਖ ਕੇ। ਇਸ ਤੋਂ ਬਾਅਦ ਹੈਗੀ ਹੈਗੀ ਠੀਕ ਹੈ, ਉੱਪਰ ਇੱਦਾਂ ਫੇਸ ਕਰਕੇ, ਠੀਕ ਹੈ, ਨੀਚੇ ਵਾਲੀ ਚੀਜ਼ ਨੂੰ ਉੱਪਰ ਉਹ ਕਰਨਾ। ਠੀਕ ਹੈ ਜੀ। ਇਹ ਵੀ ਸੇਮ ਚੀਜ਼ ਦਸ ਵਾਰੀ ਕਰਕੇ ਪੰਜ ਸੈਕਿੰਡ ਦੀ ਇਹਦੇ ਵਿੱਚ ਰੈਸਟ ਕਰਨੀ ਆ। ਇਸ ਤੋਂ ਬਾਅਦ ਇੱਕ ਹੋਰ ਐਕਸਰਸਾਈਜ਼ ਆ, ਇੱਦਾਂ ਉੱਪਰ ਮੂੰਹ ਕਰਕੇ, ਠੀਕ ਹੈ, ਫਲਾਈ ਕਿਸ ਕਰਨੀ ਆ ਉੱਪਰ ਕਰਕੇ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਆ ਵੀ ਮੂੰਹ ਦੇ ਵਿੱਚ ਹਵਾ ਭਰਨੀ ਹੈ ਤੇ ਛੱਡਣੀ ਹੈ। ਬਹੁਤ ਸੌਖੀਆਂ ਸੌਖੀਆਂ ਐਕਸਰਸਾਈਜ਼ਾਂ ਦੱਸੀਆਂ ਨੇ ਮੈਂ ਤੁਹਾਨੂੰ, ਇਹ ਕੋਈ ਔਖੀਆਂ ਨਹੀਂ ਹੈਗੀਆਂ। ਤੁਸੀਂ ਸਾਰੇ ਜਾਣੇ ਨਾਰਮਲੀ ਇਹ ਐਕਸਰਸਾਈਜ਼ਾਂ ਘਰੇ ਕਰ ਸਕਦੇ ਹੋ। ਇੱਕ ਦਿਨ ਨਹੀਂ ਹੋਣਗੀਆਂ, ਦੂਜੇ ਦਿਨ ਹੋ ਜਾਣਗੀਆਂ ਜੇ ਆਪਾਂ ਟਰਾਈ ਕਰਾਂ। ਹਾਂਜੀ, ਇਸ ਤੋਂ ਬਾਅਦ ਠੀਕ ਆ, ਆਪਾਂ ਇੱਦਾਂ ਆਪਦੀ ਗਰਦਨ ਨੂੰ ਸਾਰੇ ਨੂੰ ਇੱਧਰ ਨੂੰ ਘੁਮਾਉਣਾ, ਫਿਰ ਇੱਧਰ ਨੂੰ ਘੁਮਾਉਣਾ, ਠੀਕ ਆ, ਇਹ ਚੀਜ਼ ਕਰਨੀ ਹੈ ਇੱਦਾਂ। ਠੀਕ ਹੈ, ਇੱਕ ਕਰਨਾ ਗਾ। ਠੀਕ ਹੈ, ਇਹ ਚੀਜ਼ ਕਰਨੀ ਆ। ਦੂਸਰੀ ਜਿਹੜੀ ਚੀਜ਼ ਕਰਨੀ ਹੈਗੀ ਆ, ਉਹ ਜਿਹੜੀ ਤੁਹਾਡੀ ਜੀਭ ਆ, ਉਹਨੂੰ ਜਿਹੜੀ ਆਪਣੀ ਆ ਇੱਥੇ ਹੁੰਦਾ ਨਾ ਦੰਦਾਂ ਦੇ ਉੱਪਰ, ਆਹ ਵਾਲੇ ਉੱਪਰਲੇ ਦੰਦਾਂ ਦੇ ਨੀਚੇ ਲਗਾਉਣੀ ਹੈ ਜੀਭ, ਜਿਹੜੀ ਆਪਣੀ ਜੀਭ ਆ, ਹੋਲਡ ਕਰਨਾ ਗਾ। ਦਸ ਸੈਕਿੰਡ ਹੋਲਡ ਕਰਨਾ, ਫਿਰ ਪੰਜ ਸੈਕਿੰਡ ਰੈਸਟ, ਫਿਰ ਦਸ ਸੈਕਿੰਡ ਹੋਲਡ ਕਰਨਾ, ਪੰਜ ਸੈਕਿੰਡ ਰੈਸਟ, ਫਿਰ ਦਸ ਸੈਕਿੰਡ ਹੋਲਡ। ਇੱਦਾਂ ਤੁਸੀਂ ਜਿਹੜੀ ਹੈਗੀ ਆ ਇਹ ਵਾਲੀ ਚੀਜ਼ ਕਰਨੀ ਆ, ਠੀਕ ਆ। ਫਿਰ ਜਿਹੜੀ ਤੁਹਾਡੀ ਟੰਗ ਆ, ਜੀਭ ਆ, ਠੀਕ ਆ, ਉਹਨੂੰ ਇੱਕ ਵਾਰੀ ਇੱਧਰ, ਇੱਕ ਵਾਰੀ ਇੱਧਰ।
ਠੀਕ ਹੈ। ਫਿਰ ਜਿਹੜੀ ਆਪਾਂ ਕਰਨੀ ਹੈਗੀ, ਇੱਥੋਂ ਨੀਚੋਂ ਸਟ੍ਰੈਚ ਕਰਨਾ, ਠੀਕ ਹੈ। ਨੀਚੇ ਵਾਲੇ ਜਿਹੜੇ ਆਪਣੇ ਦੰਦ ਨੇ, ਉਹਨਾਂ ਨੂੰ ਅੱਗੇ ਲੈ ਕੇ ਆਉਣਾ। ਬਸ ਘੱਟੋ ਘੱਟ ਮੈਂ ਤੁਹਾਨੂੰ ਸੱਤ ਅੱਠ ਐਕਸਰਸਾਈਜ਼ਾਂ ਦੱਸਤੀਆਂ। ਇਹਨਾਂ ਦੇ ਵਿੱਚੋਂ ਜਿੰਨੀਆਂ ਵੀ ਤੁਹਾਨੂੰ ਸਹੀ ਲੱਗਦੀਆਂ, ਜਿੰਨੀਆਂ ਤੁਸੀਂ ਟਰਾਈ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਠੀਕ ਹੈ। ਅਤੇ ਜਿਹਨੇ ਫੋਲੋ ਕਰਨੀ ਆ ਕਰ ਸਕਦੇ ਹੋ, ਜਿਹਨੇ ਨਹੀਂ ਕਰਨੀ ਆ ਉਹ ਨਹੀਂ ਕਰ ਸਕਦੇ, ਤੁਹਾਡੀ ਮਰਜ਼ੀ ਹੈ ਜੀ, ਠੀਕ ਹੈ। ਇਹ ਸੀਗੀ ਆਪਣੀ ਅੱਜ ਦੀ ਵੀਡੀਓ ਅਤੇ ਨੈਕਸਟ ਵੀਡੀਓ ਜਿਹੜੀ ਆਪਾਂ ਲੈ ਕੇ ਆਵਾਂਗੇ, ਠੀਕ ਹੈ, ਉਹ ਇੱਕ ਚੈਲੰਜ ਹੋਰ ਆ, ਇੱਕ ਡਾਈਟ ਪਲਾਨ ਹੋਰ ਆ ਜਾਂਦਾ ਜਿਹੜਾ ਮੈਂ ਫੋਲੋ ਕੀਤਾ ਸੀ ਥਰਟੀ ਟੂ ਵਾਰ, ਠੀਕ ਹੈ। ਉਹ ਆਪਾਂ ਦੇਖਾਂਗੇ, ਉਹ ਆਪਾਂ ਬਾਅਦ 'ਚ ਤੁਹਾਨੂੰ ਦੱਸਾਂਗੇ, ਠੀਕ ਹੈ। ਮਤਲਬ ਕਿ ਬੱਤੀ ਵਾਰ ਚਬਾਉਣਾ, ਠੀਕ ਹੈ, ਉਹ ਕਿੱਦਾਂ ਫੋਲੋ ਕਰਨਾ, ਕਿਵੇਂ ਹੁੰਦਾ ਗਾ। ਜੇ ਕਿਸੇ ਦਾ ਵੇਟ ਜਮਾਂ ਨਹੀਂ ਨਾ ਘਟਦਾ, ਉਹਦੇ ਨਾਲ ਪੱਕਾ ਹੀ ਘਟਦਾ ਹੀ ਘਟਦਾ ਗਾ, ਠੀਕ ਹੈ। ਬਾਕੀ ਕਿੰਨਾ ਕਿੰਨਾ ਨੇ ਫਾਸਟਿੰਗ ਆ ਜਿਹੜੀ ਉਹ ਫੋਲੋ ਕੀਤੀ ਆ, ਜ਼ਰੂਰ ਕਮੈਂਟ ਕਰ ਦਿਓ, ਠੀਕ ਹੈ, ਕਿ ਤੁਹਾਡਾ ਸਹੀ ਚੱਲ ਰਿਹਾ। ਜੇ ਕੋਈ ਤੁਹਾਡਾ ਜੇ ਜੋ ਵੀ ਫੋਲੋ ਕਰ ਰਹੇ ਨੇ, ਜਿਨ੍ਹਾਂ ਨੂੰ ਇੱਦਾਂ ਗਾ ਵੀ ਤੁਹਾਨੂੰ ਕੋਈ ਫਾਇਦਾ ਹੋ ਰਿਹਾ, ਤਾਂ ਜ਼ਰੂਰ ਮੈਨੂੰ ਕਮੈਂਟ ਕਰ ਦਿਓ। ਜਿੰਨੀ ਕੁ ਮੈਨੂੰ ਨੌਲੇਜ ਹੋਊ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਜਿੱਦਾਂ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ ਕਮੈਂਟਾਂ ਦੇ ਵਿੱਚ, ਇੱਦਾਂ ਹੀ ਪਿਆਰ ਕਰਦੇ ਰਹੋ। Thank you so ਮੱਚ ਮੈਨੂੰ ਪੋਜ਼ੀਟਿਵ ਕਰਨ ਦੇ ਲਈ, ਠੀਕ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਸਾਰਾ ਪਿਆਰ ਅਤੇ ਬਹੁਤ ਸਾਰੀ ਰਿਸਪੈਕਟ। Bye bye.